ਮੈਂ ਸੰਦੀਪ ਕੌਰ, ਜ਼ਿਲ੍ਹਾ ਯੂਥ ਅਫਸਰ, ਮੇਰਾ ਯੁਵਾ ਭਾਰਤ ਗੁਰਦਾਸਪੁਰ ਵੱਲੋਂ ਅੱਜ ਦੀ ਇਸ ਪ੍ਰੈਸ ਪ੍ਰੈਸ ਕਾਨਫਰੰਸ ਵਿੱਚ ਅ, ਸਾਡੇ ਮੰਚ ਤੇ ਉਪਸਥਿਤ ਸਾਰੇ ਅਤਿਥੀਗਣ ਅਤੇ ਸਾਰੇ ਪ੍ਰੈਸ ਮੀਡੀਆ ਦਾ ਹਾਰਦਿਕ ਸਵਾਗਤ ਕਰਦੀ ਹਾਂ। ਅੱਜ ਦੀ ਇਸ ਪ੍ਰੈਸ ਵਾਰਤਾ ਦਾ ਮੁੱਖ ਮੰ- ਮੰਤਵ ਹੈ ਕਿ ਸਰਦਾਰ ਵੱਲਭ ਭਾਈ ਪਟੇਲ ਜੀ ਦੀ ਡੇਢ ਸੌਵੀਂ ਜਯੰਤੀ ਦੇ ਮੌਕੇ ਉੱਤੇ ਸਾਡੇ ਪੂਰੇ ਦੇਸ਼ ਭਰ ਵਿੱਚ ਸਾਰੇ ਜ਼ਿਲ੍ਹਿਆਂ ਵਿੱਚ ਪਦ ਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ, ਜੋ ਕਿ ਸਾਡੇ ਲੋਹ ਪੁਰਸ਼ ਜੀ ਦੀ ਏਕਤਾ ਨੂੰ ਪ੍ਰਤੀਕ ਅ, ਏਕਤਾ ਦੀ ਪ੍ਰਤੀਕ ਰੱਖਦੇ ਹੋਏ ਹੀ ਇਸ ਭਾਵਨਾ ਨੂੰ ਜਗਾਉਣ ਲਈ ਸਾਡੇ ਨੌਜਵਾਨਾਂ ਨੂੰ ਇਕੱਠੇ ਕਰਨ ਦਾ ਇੱਕ ਮੁੱਖ ਮੰਤਵ ਰੱਖੇਗੀ। ਪੂਰੇ ਅ, ਹਰੇਕ ਜ਼ਿਲ੍ਹਿਆਂ ਵਿੱਚ ਦੋ ਪਦ ਯਾਤਰਾਵਾਂ ਕੱਢੀਆਂ ਜਾ ਰਹੀਆਂ ਹਨ, ਜਿਸ ਵਿੱਚ ਕਿ ਜ਼ਿਲ੍ਹਾ ਪ੍ਰਸ਼ਾਸਨ, ਐਨਸੀਸੀ, ਐਨਐਸਐਸ, ਸਾਡੇ ਸਮਾਜ ਸੇਵੀ ਸੰਗਠਨ ਜਿੰਨੇ ਵੀ ਹੈਗੇ ਨੇ, ਅ, ਉਹ ਸਾਰੇ ਸਾਡੇ ਨਾਲ ਮਿਲ ਕੇ ਜੋ ਹੈ ਆਪਾਂ ਇੱਕ ਰੈਲੀ ਕੱਢਣ ਜਾ ਰਹੇ ਹਾਂ, ਪੈਦਲ ਮਾਰਚ ਕੱਢਣ ਜਾ ਰਹੇ ਹਾਂ, ਜਿਸ ਦਾ ਮੁੱਖ ਮੰਤਵ ਇਹੀ ਰਹੇਗਾ ਕਿ ਸਾਡੇ ਭਾਰਤ ਦੇ ਯੂਥ ਨੂੰ ਨਸ਼ਿਆਂ ਤੋਂ ਆਪਾਂ ਮੁਕਤ ਰੱਖਣਾ ਹੈ, ਸਾਫ਼ ਸਫਾਈ ਵੱਲ ਖਾਸ ਧਿਆਨ ਦੇਣਾ ਹੈ, ਸਾਡੇ ਕਲਚਰਲ ਐਕਟੀਵਿਟੀਜ਼ ਨੇ ਉਹਦੇ ਵਿੱਚ ਯੂਥ ਨੂੰ ਹੋਰ ਅੱਗੇ ਵਧਾਉਣਾ ਹੈ, ਤਾਂ ਕਿ ਸਾਡਾ ਭਾਰਤ ਦੇਸ਼ ਜੋ ਹੈ ਇੱਕ ਵਿਕਸਿਤ ਦੇਸ਼ ਬਣ ਸਕੇ ਦੋ ਹਜ਼ਾਰ ਸੰਤਾਲੀ ਤੱਕ। ਅੰਮ੍ਰਿਤਕਾਲ ਸਾਡਾ ਆਲਰੇਡੀ ਚੱਲ ਰਿਹਾ ਹੈ। ਇਸ ਦੇ ਨਾਲ ਨਾਲ ਜ਼ਿਲ੍ਹੇ ਭਰ ਦੀ ਜਿਹੜੀ ਪਦ ਯਾਤਰਾਵਾਂ ਨੇ, ਉਹ ਇਕੱਤੀ ਅਕਤੂਬਰ ਤੋਂ ਸ਼ੁਰੂ ਹੋ ਕੇ ਪੱਚੀ ਨਵੰਬਰ ਤੱਕ ਚੱਲਣਗੀਆਂ। ਉਸ ਤੋਂ ਇਲਾਵਾ ਉਸ ਤੋਂ ਬਾਅਦ ਨੈਸ਼ਨਲ ਲੈਵਲ ਉੱਤੇ ਛੱਬੀ ਨਵੰਬਰ ਤੋਂ ਲੈ ਕੇ ਛੇ ਦਸੰਬਰ ਤੱਕ ਗੁਜਰਾਤ ਸਟੇਟ ਵਿੱਚ ਹੀ ਉਹਨਾਂ ਦੀ ਜਨਮ ਭੂਮੀ ਤੋਂ ਲੈ ਕੇ ਸਟੈਚੂ ਆਫ ਯੂਨਿਟੀ ਤੱਕ ਉਹਨਾਂ ਦੀ ਨੈਸ਼ਨਲ ਲੈਵਲ ਦੀ ਪਦ ਯਾਤਰਾ ਕੱਢੀ ਜਾਏਗੀ, ਜੋ ਕਿ ਦੇਸ਼ ਭਰ ਵਿੱਚ ਇੱਕ ਇੱਕ ਅ, ਏਕਤਾ ਦਾ ਪ੍ਰਤੀਕ ਹੀ ਮੰਨੀ ਜਾਏਗੀ। Thank you.
District youth officer, ਮੇਰਾ ਯੁਵਾ ਭਾਰਤ ਗੁਰਦਾਸਪੁਰ, ਮੈਡਮ ਸੰਦੀਪ ਕੌਰ ਜੀ, मंच पर उपस्थित सम्माननीय अतिथिगण, media person, electronic media, press media, मैं Sadhuram Salgotra, A P A, accounts and programme assistant, मेरा युवा भारत गुरदासपुर, इस प्रेस वार्ता में आप सबका स्वागत करता हूं। सरदार at the rate of one fifty, जैसे कि आप सभी जानते हैं, सरदार वल्लभ भाई पटेल जी, जिनको भारत के लौह पुरुष के नाम से भी जाना जाता है, उनकी एक सौ पचासवीं जयंती इस साल मनाई जा रही है। उस जयंती के उपलक्ष्य हमने ये प्रेस वार्ता रखी है आज। तो इसमें आप सब जो लोग यहाँ उपस्थित हैं, आप सबका मैं मेरा युवा भारत से बहुत बहुत स्वागत करता हूँ।
ਮੈਂ ਯਸ਼ਪਾਲ ਕੁੰਡਲ, ਜ਼ਿਲ੍ਹਾ ਜਨਰਲ ਸਕੱਤਰ ਭਾਜਪਾ ਗੁਰਦਾਸਪੁਰ, ਤੇ ਮੇਰੇ ਨਾਲ ਬਲਵਿੰਦਰ ਸਿੰਘ ਜੀ ਬਿੱਟੂ, ਇੰਚਾਰਜ ਸੰਮਤੀ ਪ੍ਰੋਗਰਾਮ, ਤੇ ਸਹਿ ਇੰਚਾਰਜ ਨੀਰਜ ਸ਼ਰਮਾ ਜੀ, ਤੇ ਸਾਡੇ ਗੁਰਦਾਸਪੁਰ ਮੰਡਲ ਦੇ ਦੋਨੇ ਮੰਡਲ ਪ੍ਰਧਾਨ ਰਿੱਕੀ ਮਹੰਤ ਜੀ ਤੇ ਮਹਾਜਨ ਸਾਹਿਬ, ਰੋਹਿਤ ਮਹਾਜਨ ਜੀ। ਅੱਜ ਅਸੀਂ ਸਾਡੇ ਭਾਰਤ ਦੇਸ਼ ਦੇ ਨੂੰ ਇਕੱਠਾ ਕਰਨ ਵਾਲੇ ਲੋਹ ਪੁਰਸ਼ ਸਰਦਾਰ ਵੱਲਭ ਭਾਈ ਪਟੇਲ ਜੀ ਦੀ ਇੱਕ ਸੌ ਪੰਜਾਹਵੀਂ ਜਯੰਤੀ ਦਾ, ਜਿਹੜੇ ਪੂਰੇ ਪੰਜਾਬ ਦੇ ਵਿੱਚ ਨਹੀਂ, ਦੇਸ਼ ਦੇ ਵਿੱਚ ਇਕੱਤੀ ਅਕਤੂਬਰ ਤੋਂ ਲੈ ਕੇ ਪੰਜੀ ਨਵੰਬਰ ਤੱਕ ਪ੍ਰੋਗਰਾਮ ਕੀਤੇ ਜਾ ਰਹੇ ਹਨ, ਜਿਹਦੀ ਕੜੀ ਵਜੋਂ ਅੱਜ ਇੱਥੇ ਪ੍ਰੈਸ ਕਾਨਫਰੰਸ 'ਚ ਆਪਾਂ ਸ਼ਾਮਲ ਹੋਏ ਹਾਂ। ਮੈਂ ਪ੍ਰੈਸ ਵੀਰਾਂ ਦਾ ਤੇ ਯੁਵਾ ਕੇਂਦਰ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਪ੍ਰੋਗਰਾਮ ਜਿਹੜਾ ਮੈਡਮ ਜੀ ਨੇ ਆਯੋਜਿਤ ਕੀਤਾ। ਮੈਂ ਉਹਨਾਂ ਦਾ ਵੀ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਭਾਰਤ ਦੇਸ਼ ਭਾਵੇਂ ਸਾਲ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋ ਗਿਆ, ਪਰ ਅੰਗਰੇਜ਼ ਉਸ ਦੇ ਨਾਲ ਨਾਲ ਇਸ ਦੇਸ਼ ਦੇ ਪੰਜ ਸੌ ਬਾਹਠ ਟੁਕੜੇ ਕਰਕੇ ਚਲੇ ਗਏ। ਇਹ ਲੋਹ ਪੁਰਸ਼ ਵੱਲਭ ਭਾਈ ਪਟੇਲ ਜੀ ਦੀ ਸੋਚ ਨੇ ਪੂਰੇ ਭਾਰਤ ਨੂੰ ਇੱਕ ਵਾਰੀ ਫੇਰ ਇਕੱਠਾ ਕੀਤਾ ਤੇ ਇਕੱਠਾ ਕਰਕੇ ਇਹਨੂੰ ਭਾਰਤ ਦੇਸ਼ ਦਾ ਇੱਕ ਨਾਂ ਦੇ ਕੇ ਇੱਕ ਨੂੰ ਸੰਗਠਨਾਤਮਕ ਰੂਪ ਦਿੱਤਾ, ਜਿੱਥੇ ਉਹਨਾਂ ਨੂੰ ਇਹ ਯਾਦ ਕੀਤਾ ਜਾ ਰਿਹਾ। ਇਹ ਇੱਕ ਬੜੇ ਸਧਾਰਨ ਪਰਿਵਾਰ ਦੇ ਵਿੱਚ ਗੁਜਰਾਤ ਸਟੇਟ ਦੇ ਵਿੱਚ ਪੈਦਾ ਹੋਏ। ਅੱਜ ਅਸੀਂ ਉਹਨਾਂ ਦੀ ਇਸ ਜਯੰਤੀ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਨੂੰ ਸੀਸ ਝੁਕਾ ਕੇ ਸੀਸ ਝੁਕਾ ਕੇ ਨਮਸਕਾਰ ਕਰਦੇ ਹਾਂ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਰਹੇ ਹਾਂ। ਪੰਜਾਬ ਭਾਜਪਾ ਵੱਲੋਂ ਜੋ ਵੀ ਆਦੇਸ਼ ਜਿਹੜੇ ਆ ਸਾਨੂੰ ਦਿੱਤੇ ਗਏ ਆ ਇਹ ਮਨਾਉਣ ਵਾਸਤੇ, ਜੇ ਜਿਹੜਾ ਇਕੱਤੀ ਅਕਤੂਬਰ ਤੋਂ ਲੈ ਕੇ ਪੰਜੀ ਨਵੰਬਰ ਦਾ ਸਮਾਂ ਵਾ, ਜਿਸ ਤਰੀਕੇ ਕੱਲ੍ਹ ਵੀ ਆਪਾਂ ਗੁਰਦਾਸਪੁਰ ਵਿਖੇ ਇਹ ਰੈਲੀ ਕੱਢੀ ਤੇ ਇਸੇ ਤਰ੍ਹਾਂ ਜੋ ਹੋਰ ਅਗਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਹੈ, ਚਾਹੇ ਉਹ ਸਵੱਛ ਭਾਰਤ ਦਾ ਪ੍ਰੋਗਰਾਮ ਹੋਏ ਜਾਂ ਸਕੂਲਾਂ ਕਾਲਜਾਂ ਦੇ ਵਿੱਚ ਉਹ ਜਾ ਕੇ ਆਪਾਂ ਉਹਨੂੰ ਬੱਚਿਆਂ ਨੂੰ ਮੋਟੀਵੇਸ਼ਨ ਦਾ ਕੰਮ ਹੋਏ, ਸੰਗਠਨਾਤਮਕ ਦਾ ਕੰਮ ਹੋਏ, ਉਹ ਚੱਲਦੇ ਰਹਿਣਗੇ ਤੇ ਕਰਦੇ ਰਵਾਂਗੇ ਅਸੀਂ। ਫਿਰ ਮੈਂ ਇੱਕ ਵਾਰੀ ਵੱਲਭ ਭਾਈ ਪਟੇਲ ਜੀ ਨੂੰ ਯਾਦ ਕਰਦਿਆਂ ਉਹਨਾਂ ਨੂੰ ਆਪਣਾ ਸੀਸ ਝੁਕਾ ਕੇ ਨਮਸਕਾਰ ਕਰਦਾ ਤੇ ਉਹਨਾਂ ਨੂੰ ਸ਼ਰਧਾ ਦਾ ਫੁੱਲ ਭੇਟ ਕਰਦਾ। ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ ਜੈ। ਬੰਦੇ ਮਾਤਰਮ, ਬੰਦੇ ਮਾਤਰਮ।